ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਅੱਜ ਇਹ ਹਰਿਆਣਾ ਸਰਕਾਰ ਨੇ ਫੈਸਲਾ ਲਿਆ, ਅਸੀਂ ਉਹਦਾ ਇਹ ਨਹੀਂ ਕਹਿੰਦੇ ਵੀ ਪੁਲਿਸ ਅਫਸਰਾਂ ਦਾ ਸਨਮਾਨ ਨਹੀਂ ਕਰਨਾ ਚਾਹੀਦਾ, ਕਰਨਾ ਚਾਹੀਦਾ ਹੈ, ਕਿਉਂਕਿ ਜੇ ਸਨਮਾਨ ਕਰਾਂਗੇ ਤਾਂ ਹੀ ਉਹ ਕੰਮ ਵਧੀਆ ਕਰਨਗੇ। ਪਰ ਕਰਨਾ ਕਾਹਤੇ ਚਾਹੀਦਾ? ਜੇ ਉਹਨਾਂ ਨੇ ਕੋਈ ਗੈਂਗਸਟਰ ਮਾਰੇ ਹੁੰਦੇ, ਕੋਈ ਹੋਰ ਹਰਿਆਣੇ 'ਚ ਵਧੀਆ ਕੰਮ ਕਰਿਆ ਹੁੰਦਾ, ਕੋਈ ਨਸ਼ੇ ਦੀ ਖੇਪ ਫੜੀ ਹੁੰਦੀ, ਉੱਥੇ ਅਸੀਂ ਮੰਨ ਲੈਂਦੇ। ਪਰ ਇੱਥੇ ਕੀ ਹੋ ਰਿਹਾ? ਇੱਕ ਇਸੇ ਦੇਸ਼ ਦੇ ਕਿਸਾਨ ਜਿਹੜੇ ਦਿੱਲੀ ਆਪਣੇ ਹੱਕਾਂ ਦੀ ਮੰਗਾਂ ਲਈ ਜਾਣ ਲੱਗੇ ਸੀਗੇ, ਉਹਨਾਂ ਨੂੰ ਹਰਿਆਣੇ ਸਰਕਾਰ ਨੇ ਐਦਾਂ ਰੋਕਿਆ ਬੈਰੀਕੇਡ ਕਰਕੇ, ਜਿੱਦਾਂ ਕਿ ਉਹ ਦੂਜੇ ਦੇਸ਼ ਦੇ ਵਾਸੀ ਹੋਣ, ਪਾਕਿਸਤਾਨ ਦੇ ਹੋਣ ਜਾਂ ਚੀਨ ਦੇ ਹੋਣ। ਉਹਨਾਂ 'ਤੇ ਗੋਲਾਬਾਰੀ ਕਰੀ, ਉਹਦੇ 'ਚ ਸਾਡੇ ਨੌਜਵਾਨ ਕਈ ਫੱਟੜ ਹੋਏ, 453 ਨੌਜਵਾਨ। ਉਹ ਤੋਂ ਬਾਅਦ ਇੱਕ ਨੌਜਵਾਨ ਸਾਡਾ ਸ਼ਹੀਦ ਕਰਿਆ ਗਿਆ, ਸ਼ੁਭਕਰਨ ਸਿੰਘ। ਉਹ ਤੋਂ ਬਾਅਦ ਜਿਹੜੇ ਸਾਡੇ ਇਹ ਮੋਰਚਾ ਲੱਗਣ ਤੋਂ ਬਾਅਦ 24 ਕਿਸਾਨ ਉੱਦਾਂ ਸ਼ਹੀਦ ਹੋਏ। ਇਹਦੇ ਬਾਰੇ ਮੈਂ ਹਰਿਆਣਾ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ CM ਸਾਹਿਬ, ਤੁਸੀਂ ਕਿਹੜੇ ਬਿਹਾਫ 'ਤੇ ਇਹਨਾਂ ਨੂੰ ਸਨਮਾਨ ਚਿੰਨ੍ਹ ਦੇਣ ਜਾ ਰਹੇ ਹੋ? ਕਿਹੜੇ ਉਹਦੇ ਹੱਕ ਦਾ ਸਨਮਾਨ ਲੱਗੇ ਹੋ ਦੇਣ? ਤੁਸੀਂ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣ ਲੱਗੇ ਹੋ। ਇਹ ਦੇਖੋ, ਤੁਹਾਡੇ ਵਾਸਤੇ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਤੁਸੀਂ ਇੱਕ ਤਾਂ ਸਾਡਾ ਆਪਸੀ ਜਿਹੜਾ ਸੱਭਿਆਚਾਰ ਹੈ, ਆਪਸੀ ਪਿਆਰ ਮੁਹੱਬਤ ਹੈ ਹਰਿਆਣੇ ਤੇ ਪੰਜਾਬ ਦੀ, ਉਹਨੂੰ ਖਤਮ ਕਰਨ ਲੱਗੇ ਹੋ। ਇੱਕ ਪਾਸੇ ਉਹ ਅਫਸਰਾਂ ਨੂੰ ਤੁਸੀਂ ਸਨਮਾਨ ਦੇ ਕੇ ਇਹ ਲੱਗੇ ਹੋ ਕਹਿਣ ਵੀ ਜਿਹੜਾ ਕੋਈ ਆਪਣੇ ਹੱਕਾਂ ਦੀ ਮੰਗਾਂ ਲਈ ਜਾਂਦਾ ਕਿਤੇ, ਉੱਤੇ ਗੋਲੀਆਂ ਚਲਾਓ, ਤੁਹਾਨੂੰ ਅੱਗੇ ਨੂੰ ਤਗਮੇ ਦੇਵਾਂਗੇ, ਸਨਮਾਨ ਦੇਵਾਂਗੇ। ਇਹਦੀ ਅਸੀਂ ਬਹੁਤ ਜ਼ਿਆਦਾ ਨਿੰਦਾ ਕਰਦੇ ਹਾਂ, ਕਿਉਂਕਿ ਜਿਹੜਾ ਇਹ ਅਫਸਰਾਂ ਨੇ, ਠੀਕ ਹੈ, ਸਾਡੇ 'ਤੇ ਗੋਲੀਆਂ ਚਲਾਈਆਂ, ਇਹਨਾਂ ਨੂੰ ਚਾਹੀਦਾ ਸੀਗਾ ਆਪਣੀ ਮਾਫੀ ਮੰਗਦੇ, ਇਹਨਾਂ ਦਾ ਬਿਆਨ ਆ ਜਾਣਾ ਚਾਹੀਦਾ ਸੀ ਵੀ ਅਸੀਂ ਨਾ ਕੋਈ ਸਨਮਾਨ ਲੈਣਾ, ਵੀ ਸਾਡੇ ਤੋਂ ਗਲਤੀ ਹੋਈ ਹੈ। ਜਿੱਦਾਂ ਹਰਿਆਣੇ ਦੇ ਮੰਤਰੀ ਨੇ, ਅਨਿਲ ਵਿਜ ਨੇ, ਪਹਿਲਾਂ ਗ੍ਰਹਿ ਮੰਤਰੀ ਸੀਗੇ, ਉਹਨਾਂ ਨੇ ਕਿਹਾ ਸੀਗਾ ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ, ਜੋ ਕਿਸਾਨਾਂ ਦੇ ਲਈ ਮੈਨੂੰ ਆਰਡਰ ਦੇਣਾ ਪਿਆ, ਗੋਲੀਬਾਰੀ ਹੋਈ, ਬਕਾਇਦਾ ਉਹਨਾਂ ਦਾ ਬਿਆਨ ਹੈ, ਦੇਖ ਵੀ ਸਕਦੇ ਹੋ। ਉਹਦੇ ਤਹਿਤ ਇਹਨਾਂ ਪੁਲਿਸ ਕਰਮਚਾਰੀਆਂ ਨੂੰ ਚਾਹੀਦਾ ਹੈ, ਪਰ ਉਲਟ ਹਰਿਆਣਾ ਸਰਕਾਰ ਪੰਜਾਬ ਦੇ ਜ਼ਖਮਾਂ ਦੇ ਨਮਕ ਲੱਗੀ ਹੈ ਛਿੜਕਣ। ਜਿਹੜੇ ਸਾਡੇ ਨੌਜਵਾਨ ਉੱਤੇ ਫੱਟੜ ਹੋਏ ਨੇ, ਨੌਜਵਾਨ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਦੇ ਉੱਤੇ ਇੱਕ ਬਹੁਤ ਵੱਡੀ ਇਹ ਲੱਗਿਆ ਸੱਟ ਮਾਰਨ ਵੀ ਆਹ ਦੇਖੋ, ਅਸੀਂ ਤੁਹਾਨੂੰ ਇੱਦਾਂ ਹੀ ਮਾਰਾਂਗੇ, ਉਹ ਤੋਂ ਬਾਅਦ ਸਾਨੂੰ ਸਨਮਾਨ ਮਿਲਣਗੇ। ਇਹਦੀ ਅਸੀਂ ਪੂਰੀ ਪੁਰਜ਼ੋਰ ਨਿੰਦਾ ਕਰਦੇ ਹਾਂ। ਉਹ ਅਸੀਂ ਮੋਰਚੇ 'ਚ ਸਲਾਹ ਕਰਾਂਗੇ ਹੁਣ ਦੋਨੇ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ SKM non political ਵੱਲੋਂ ਅਸੀਂ ਰਾਏ ਦੇਵਾਂਗੇ ਉਹਦੇ 'ਚ ਆਪਣੀ ਜਥੇਬੰਦੀ ਵੱਲੋਂ ਵੀ ਸਾਨੂੰ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ, ਕਿਉਂਕਿ ਜਿਹੜੇ ਬੰਦਿਆਂ ਨੇ ਗੋਲੀਆਂ ਚਲਾਈਆਂ ਨੇ, ਸਾਡੇ ਫੱਟੜ ਕਰੇ ਨੇ ਕਿਸਾਨ, ਸਾਡੇ ਕਿਸਾਨ ਸ਼ਹੀਦ ਕਰੇ ਨੇ, ਉਹਨਾਂ ਨੂੰ ਤਾਂ ਉਹਦਾ ਸਨਮਾਨ ਚਿੰਨ੍ਹ ਦੇ ਜਾ ਰਹੇ ਨੇ, ਸਨਮਾਨ ਕਰਿਆ ਜਾ ਰਿਹਾ। ਪਰ ਇੱਕ ਪਾਸੇ ਜਿਹੜੇ ਸਾਡੇ ਕਿਸਾਨ ਇਹ ਮੋਰਚੇ ਸ਼ਹੀਦ ਹੋਏ ਆ ਜਾਂ ਨੌਜਵਾਨ ਫੱਟੜ ਹੋਏ ਨੇ, ਉਹਨਾਂ ਦਾ ਸਾਨੂੰ ਬਣਦਾ ਵੀ ਅਸੀਂ ਦੋਨੇ ਫੋਰਮਾਂ ਵੱਲੋਂ ਸਨਮਾਨ ਕਰੀਏ। ਉਹ ਬਹਿ ਕੇ ਅਸੀਂ ਰਾਏ ਕਰਕੇ ਤੁਹਾਨੂੰ ਦੱਸਾਂਗੇ ਵੀ ਕੋਸ਼ਿਸ਼ ਹੋਊਗੀ ਵੀ ਇਹ ਸਾਨੂੰ ਨਾਲ ਦੀ ਨਾਲ ਉਹਨਾਂ ਨੂੰ ਸਨਮਾਨ ਦੇਣਾ ਚਾਹੀਦਾ।